ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਫੇਸਬੁੱਕ ਦੋਸਤਾਂ ਅਤੇ YouTube ਸਬਸਕ੍ਰਾਈਬਰਾਂ ਦਾ। ਆਪਣਾ YouTube channel ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਆਪਣਾ ਫੇਸਬੁੱਕ ਪੇਜ ਫੋਲੋ ਕਰ ਲਿਓ। ਅੱਜ ਤੁਹਾਨੂੰ ਬਵਾਸੀਰ ਦਾ ਨੁਸਖਾ ਦੱਸਣ ਜਾ ਰਹੇ ਹਾਂ, ਘਰੇ ਵੀ ਤੁਸੀਂ ਬਣਾ ਸਕਦੇ ਆ, ਆਪਣੇ ਕੋਲੇ ਤਿਆਰ ਵੀ ਮਿਲ ਜਾਂਦਾ ਹੈ। ਨਿੰਮ ਦੀਆਂ ਗਿਟਕਾਂ ਦਸ ਗ੍ਰਾਮ, ਬਕੈਨ ਦੀਆਂ ਗਿਟਕਾਂ ਦਸ ਗ੍ਰਾਮ, ਸੋਧਰ ਸੌਂਤ ਦਸ ਗ੍ਰਾਮ, ਚਾਸਕ ਦੇ ਬੀਜ ਪੰਜ ਗ੍ਰਾਮ, ਸੁੱਧ ਗੁੱਗਲ ਪੰਜ ਗ੍ਰਾਮ ਇਹ ਅਤੇ ਕਥਾ ਸਫੈਦ ਆ ਜਿਹੜਾ ਉਹ ਪੰਜ ਗ੍ਰਾਮ, ਰੀਠੇ ਦੇ ਛਿਲਕੇ ਪੰਜ ਗ੍ਰਾਮ। ਤਵੇ ਦੇ ਉੱਤੇ ਭੁੰਨ ਲਓ ਚੰਗੀ ਤਰ੍ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਓ। ਇਹਨਾਂ ਸਾਰੀਆਂ ਵਸਤੂਆਂ ਨੂੰ ਆਪਸ ਵਿੱਚ ਮਿਕਸ ਕਰ ਲਓ ਰਗੜ ਕੇ ਚੰਗੀ ਤਰ੍ਹਾਂ ਦੜੜ ਮੜੜ ਕਰਕੇ, ਤੇ ਮੂਲੀ ਦੇ ਰਸ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਘੋਟ ਲਵੋ। ਉਸ ਤੋਂ ਬਾਅਦ ਇਹਨਾਂ ਦੀਆਂ ਮਟਰ ਦੇ ਦਾਣੇ ਜਿੰਨੀਆਂ ਜਿੰਨੀਆਂ ਗੋਲੀਆਂ ਬਣਾ ਲਵੋ ਤੇ ਦੋ ਗੋਲੀਆਂ ਹਰ ਰੋਜ਼ ਸਵੇਰੇ ਸ਼ਾਮ ਲੱਸੀ ਨਾਲ ਲੈਣੀਆਂ। ਬਜ਼ਾਰੂ ਚੀਜ਼ਾਂ ਕੋਈ ਨਹੀਂ ਖਾਣੀਆਂ, ਤਲੀਆਂ ਚੀਜ਼ਾਂ, ਲਾਲ ਮਿਰਚ ਤੋਂ ਪਰਹੇਜ਼ ਕਰਨਾ, ਗੁੜ ਤੇ <clears throat> ਬਜ਼ਾਰੂ ਚੀਜ਼ਾਂ ਤੋਂ, ਤੇ ਮੂਲੀ ਦੀ ਸਬਜ਼ੀ ਖਾਓ ਤੇ ਨਰਮ ਪਦਾਰਥ ਲਓ, ਤੇ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਹੀ ਰਾਹਤ ਮਿਲ ਜੂ ਬਵਾਸੀਰ ਤੋਂ। ਵੀਡੀਓ ਸ਼ੇਅਰ ਕਰ ਦਿਓ ਜਿਹੜੇ ਭਰਾ ਬਵਾਸੀਰ ਤੋਂ ਦੁਖੀ ਨੇ, ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।